ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਬੁੱਟਰ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਮੋਗਾ। ਬਾਈ ਕੋਲ ਪੰਜ ਨਗ ਵਿਕਾਊ ਆ ਜੀ ਗਾਵਾਂ ਦੇ, ਠੀਕ ਹੈ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਆ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਠੀਕ ਹੈ ਜੀ, ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ?
ਨਾਮ ਸੁਖਦੇਵ ਸਿੰਘ ਜੀ, ਉਹ ਰਾਜਾ ਨੰਬਰਦਾਰ ਕਹਿੰਦੇ ਜੀ ਮੈਨੂੰ।
ਠੀਕ ਹੈ, ਪਿੰਡ?
ਪਿੰਡ ਬੁੱਟਰ ਜੀ, ਜ਼ਿਲ੍ਹਾ ਮੋਗਾ ਜੀ।
ਜ਼ਿਲ੍ਹਾ? ਹਾਂਜੀ ਵੀ ਪਹਿਲੀ ਵੈੜ ਦੀ ਜਾਣਕਾਰੀ ਦਿਓ ਜੀ ਆਪਣੀ।
ਪਹਿਲੀ ਵਾਰ ਜੀ ਦੂਜੇ ਸੂਏ ਜੀ।
ਹਾਂਜੀ,
ਆਪਣਾ ਸੁਣਦੇ ਅਜੇ ਰਹਿੰਦੇ ਜੀ ਦਸ ਦਿਨ।
ਦਸ ਦਿਨ।
ਹਾਂਜੀ
ਲਓ ਜੀ, ਥਣ ਤੁਹਾਨੂੰ ਬਹੁਤ ਸੋਹਣਾ ਲੱਗਿਆ ਕਰਮ ਵਾਲੀ ਦਾ।
ਹਾਂਜੀ।
ਠੀਕ ਹੈ, ਰੇਟ ਜੀ ਇਹਦਾ?
ਰੇਟ ਜੀ ਆਪਣਾ ਫੋਨ ਤੇ ਹੀ ਦੱਸ ਦਿਆਂਗੇ ਜੀ ਰੇਟ।
ਫੋਨ ਫੋਨ ਤੇ। ਠੀਕ ਹੈ ਜੀ, ਤੋਰ ਦਿਓ ਜੀ।
ਹਾਂਜੀ,
ਲਓ ਭਰਾ ਕੱਚੀ ਵਾਲੇ ਬਾਈ ਕਹਿੰਦਾ। ਠੀਕ ਹੈ ਜੀ, ਚੈੱਕ ਕਰ ਸਕਦੇ ਹੋ। ਤੋਰ ਦਿਓ ਜੀ, ਇੱਧਰ ਹੋ ਜੀ ਮਾੜਾ ਜਿਹਾ ਸਾਈਡ ਜੀ ਤੇ। ਲਓ ਜੀ, ਘੁਮਾ ਦੇ ਦੇਖੋ, ਘੁਮਾ ਦੇ, ਕੋਈ ਗੱਲ ਨੀ, ਇੱਧਰ ਨੂੰ ਮਰਜ਼ੀ ਤੋਰ ਦਿਓ ਜੀ।
ਇੱਧਰ ਨੂੰ ਦੋ ਦੇ, ਇੱਧਰ ਨੂੰ ਦੋ ਦੇ।
ਲਓ ਜੀ, ਤੋਰਾ ਤਾਰਾ ਤੁਹਾਡੇ ਸਾਹਮਣੇ ਆ।
ਹੂੰ
ਠੀਕ ਹੈ ਜੀ, ਸੂਆ ਕਿਵੇਂ ਜੀ ਇਹਦਾ?
ਦੂਜਾ ਸੂਆ ਜੀ।
ਦੂਜਾ ਸੂਆ। ਲਓ ਜੀ, ਮੋੜ ਲੈ ਮੋੜ ਲੈ ਭਰਾ। ਲਓ ਜੀ, ਚੈੱਕ ਕਰ ਸਕਦੇ ਤੋਰਾ ਕਰਮਾਂ ਵਾਲੀ ਦਾ। ਲਓ ਜੀ, ਪਿੰਡ ਬੁੱਟਰ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਮੋਗਾ। ਵੱਧ ਜਾਣਕਾਰੀ ਬਾਈ ਤੋਂ ਲੈ ਸਕਦੇ ਹੋ। ਠੀਕ ਹੈ ਜੀ, ਬੰਦ ਹੋ। ਹਾਂਜੀ ਬਈ, ਦੂਜੀ ਵੈੜ ਦੱਸੋ ਜਾਣਕਾਰੀ।
ਦੂਜੀ ਵਾਰ ਇਹ ਵੀ ਦੂਜੇ ਸੂਏ ਹੈ ਜੀ।
ਹਾਂਜੀ,
ਇਹ ਵੀ ਅਜੇ ਹਫ਼ਤੇ ਦੀ ਕੱਚੀ ਹੈ ਜੀ।
ਹਫ਼ਤੇ ਦੀ ਕੱਚੀ।
ਹਾਂਜੀ ਹਾਂਜੀ।
ਠੀਕ ਹੈ ਜੀ, ਰੇਟ ਇਹਦਾ ਜੀ?
ਤੇ ਦੂਜੇ ਸੂਏ ਇਹ ਹੈ ਜੀ। ਰੇਟ ਇਹਦਾ ਵੀ ਦੂਜਾ ਫੋਨ ਤੇ ਦੱਸ ਦਿਆਂਗੇ।
ਠੀਕ ਹੈ ਜੀ। ਲਓ ਭਰਾ, ਥਣ ਦੇਖ ਸਕਦੇ ਹੋ, ਲੇਵਾ ਕਰਮਾਂ ਵਾਲੇ ਦੇ ਸਿੰਗ ਜ਼ਰੂਰ ਹੈਗਾ। ਤੋਰ ਦੋ ਭਰਾ ਇਹਨੂੰ ਵੀ। ਲਓ ਜੀ, ਅਹ ਦੱਬ ਖੜੱਬੀ।
ਇੱਧਰ ਨੂੰ ਲੰਮੀ ਤੋਰ ਦਿਆ ਕਰੋ।
ਠੀਕ ਹੈ ਜੀ। ਲਓ ਜੀ, ਠੰਡੀ ਸੀਲ ਆ।
ਬਹਿਣਾ ਸਾਰੀਆਂ ਹੀ ਸਾਫ ਆ, ਕੋਈ ਕਿਸੇ ਚ ਕਮੀ ਨਹੀਂ।
ਠੀਕ ਹੈ ਜੀ। ਲਓ ਜੀ, ਫੇਸ ਤੇ ਤੋਰਾ ਤਾਰਾ ਕਰਮਾਂ ਵਾਲੀ ਦਾ ਸੋਹਣਾ, ਥਣ ਬਹੁਤ ਸੋਹਣਾ ਲੱਗਿਆ ਭਰਾ, ਮੁੱਠੀ ਵਾਲਾ ਥਣ। ਦਿਨ ਇਹਦੇ ਵੀ ਬਾਈ ਕਹਿੰਦਾ ਦਸ ਕੁ ਦਿਨ ਰਹਿੰਦੇ ਆ। ਪੀ ਲਾਂਦੇ ਵੀ ਪਾਣੀ ਪੀਣਾ, ਪੀ ਲਾਂਦੇ, ਪੀ ਲਾਂਦੇ।
ਇਹਨਾਂ ਦੇ ਬਣੇ।
ਲਓ ਜੀ, ਦਿਖਾਈ ਦਿੰਦੇ ਆਪਾਂ ਤੁਹਾਨੂੰ ਇੱਥੇ। ਲਓ ਜੀ, ਥਣ ਬਹੁਤ ਸੋਹਣਾ ਲੱਗਾ ਕਰਮਾਂ ਵਾਲੀ ਨੂੰ। ਲਓ ਜੀ, ਲਓ ਜੀ, ਚੈੱਕ ਕਰ ਸਕਦੇ ਹੋ ਭਰਾ ਤੋਰਾ ਤਾਰਾ ਕਰਮਾਂ ਵਾਲੀ ਦਾ। ਠੀਕ ਹੈ ਜੀ, ਵੱਧ ਜਾਣਕਾਰੀ ਬਾਈ ਤੋਂ ਲੈ ਸਕਦੇ ਭਰਾ। ਠੀਕ ਹੈ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਪਿੰਡ ਬੁੱਟਰ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਮੋਗਾ। ਹਾਂਜੀ ਵੀ ਤਿੰਨ ਨੰਬਰ ਦੀ ਜਾਣਕਾਰੀ ਦਿਓ।
ਇਹ ਤੀਜੇ ਸੂਏ ਹੈ ਜੀ।
ਹਾਂਜੀ,
ਤੇ ਇਹਦੀ ਵੀ ਅੱਠ ਦਸ ਦਿਨ ਦੀ ਇਹ ਵੀ ਕੱਚੀ ਹੈ ਜੀ।
ਠੀਕ ਹੈ ਜੀ,
ਹਾਂ, ਬਾਕੀ ਬਹਿੜ ਨੂੰ ਸਾਫ ਸੁਥਰੀ ਹੈ ਜੀ, ਥਣਾ ਵੀ ਹੋਰ ਸਾਰੇ ਪਾਸਿਆਂ ਤੋਂ।
ਠੀਕ ਹੈ ਜੀ। ਲਓ ਭਰਾ, ਇਹਨੂੰ ਵੀ ਤੋਰ ਦਿਓ ਭਰਾ। ਲਓ ਜੀ, ਚੈੱਕ ਕਰ ਸਕਦੇ ਹੋ ਕਰਮਾਂ ਵਾਲੀ। ਠੀਕ ਹੈ ਜੀ, ਫੇਸ ਕੁਆਲਿਟੀ। ਲਓ ਜੀ, ਕੱਦ ਬੈੱਡ ਸੁੱਖ ਨਾਲ ਕਰਮ ਵਾਲੇ ਦਾ ਸੋਹਣਾ, ਚੰਗੀ ਪਲੀ ਪਲੋਸੀ ਭਰਾ। ਲਓ ਜੀ, ਲਓ ਜੀ, ਲਿਓ ਜੀ ਮੋੜ।
ਕੱਦ ਬੇਲ ਦੀ ਬਹੁਤ ਵੱਡੀ ਹੈ ਜੀ,
ਹਾਂਜੀ ਹਾਂਜੀ। ਲਓ ਜੀ, ਕੱਦ ਕਾਠ ਸੁਖਨਾ ਕਰਮ ਵਾਲੇ ਦਾ ਸੋਹਣਾ।
ਵੱਡੀਆਂ ਜਾਂਦੇ ਕੋਈ।
ਲਓ ਜੀ, ਬਾਈ ਜੀ ਨਾਲ ਜਰੂਰ ਕਨੈਕਟ ਕਰੋ ਭਰਾ। ਠੀਕ ਹੈ ਜੀ।
ਹਾਂਜੀ, ਇਹ ਜੀ ਡੇਢ ਮਹੀਨੇ ਦੀ ਕੱਚੀ ਹੈ ਜੀ ਹਜੇ।
ਹਾਂਜੀ, ਡੇਢ ਮਹੀਨਾ ਦਾ ਜੀ।
ਹਾਂ ਹਾਂ, ਹੈ ਤੀਜੇ ਸੂਏ ਵੀ, ਤੇ ਡੇਢ ਮਹੀਨੇ ਦੀ ਕੱਚੀ ਹੈ ਜੀ ਇਹ।
ਹਾਂਜੀ, ਠੀਕ ਹੈ ਜੀ। ਲਓ ਭਰਾ,
ਤੇ ਇਹਦੇ ਥਣ ਚੱਡਾ ਬਹੁਤ ਕੱਢੂਗੀ, ਥਣ ਤੋਂ ਹੁਣ ਬਹੁਤ ਚੰਗਾ ਇਹਦਾ।
ਠੀਕ ਹੈ ਜੀ।
ਹਾਂਜੀ
ਹਲੇ ਕੱਚੀ ਆ, ਢਿੱਲਾਂ ਢੁੱਲਾਂ ਬਹੁਤ ਪਈਆਂ। ਲਓ ਜੀ, ਕਰਮ ਵਾਲੇ ਦਾ ਦੇਖ ਸਕਦੇ ਹੋ ਭਰਾ।
ਹਾਂਜੀ,
ਲਓ ਜੀ, ਫੇਸ ਕੁਆਲਿਟੀ। ਠੀਕ ਹੈ ਜੀ। ਲਓ ਜੀ, ਇਹਦਾ ਰੇਟ ਬਾਈ?
ਇਹਦਾ ਵੀ ਫੋਨ ਤੇ ਕਰ ਲਾਂਗੇ ਰੇਟ।
ਇਹਦਾ ਹੀ ਫੋਨ ਤੇ ਭਰਾ, ਫੋਨ ਤੇ ਹੈ ਸਾਰਾ ਦੇ ਨੰਬਰ ਮੁਤਾਬਕ ਦੱਸ ਸਕਦੇ ਹੋ। ਚਾਰ ਨੰਬਰ ਸੀ ਭਰਾ।
ਹੂੰ।
ਠੀਕ ਹੈ ਜੀ। ਲਓ ਜੀ,
ਇਹ ਆ ਪੰਜਾਬ ਵਾਲੀ ਜਰਸੀ ਹੈ ਜੀ, ਵਧੀਆ ਕੱਦ- ਹਾਂਜੀ, ਵੱਡੇ ਕੱਦ ਦੀ ਹੈ ਜੀ,
ਪੰਜਾਬ ਵਾਲੀ ਜਰਸੀ ਜੀ। ਠੀਕ ਹੈ ਜੀ। ਲਓ ਜੀ, ਲਓ ਜੀ, ਚੈੱਕ ਕਰ ਸਕਦੇ ਹੋ ਭਰਾ ਤੋਰਾ ਤਾਰਾ ਕਰਮ ਵਾਲੇ ਦਾ। ਅਹ ਢਿੱਲੇ ਤੋਂ ਅਹ ਲੇਵੇ ਤੋਂ ਅੰਦਾਜ਼ਾ ਤੁਸੀਂ ਲਾ ਢਿੱਲਾ ਢੁੱਲਾ ਬਹੁਤ ਆ ਕਰਮਾਂ ਵਾਲੀ ਦੇ। ਠੀਕ ਹੈ ਜੀ।
ਝੋਲੀ ਬਹੁਤ ਆ ਜੀ ਗਾਂ ਦੀ।
ਹਾਂਜੀ ਹਾਂਜੀ। ਲਓ ਜੀ, ਠੀਕ ਹੈ ਜੀ। ਹਾਂਜੀ ਬਾਈ, ਪੰਜ ਨੰਬਰ ਦੱਸੋ ਜੀ।
ਇਹ ਸੂਈ ਵੀ ਹੈ ਜੀ, ਆਹ ਵੱਛੀ ਹੈ ਜੀ ਇਹਦੀ ਮਗਰ, ਗੈਰ ਨਸਲ ਦੀ ਹੈ ਜੀ ਵੱਛੀ ਇਹਦੇ ਮਗਰ।
ਹਾਂਜੀ, ਆਹ ਬੱਸੀ ਛੋਟੀ ਬੱਸੀ ਕਰਨਾ ਅਸਲ ਦੀ ਭਰਾ, ਦੇਖ ਬਹੁਤ ਸੋਹਣੀ ਹੈ, ਦੇਖ ਸਕਦੇ ਹੋ।
ਹਾਂਜੀ ਹਾਂਜੀ,
ਲਓ ਜੀ। ਹਾਂਜੀ ਬਾਈ।
ਇਹ ਇਹਦੇ ਥੱਲੇ ਹੁਣ ਦਸ ਕਿਲੋ ਦੁੱਧ ਆਈ, ਦੁੱਧ ਤਾਂ ਵੱਧ ਸੀਗਾ ਵਿੱਚੋਂ ਥੋੜਾ ਜਿਹਾ ਨਾ, ਉਸ ਤੋਂ ਥੋੜਾ ਦਾਣਾ ਦੂਣਾ ਵੱਧ ਪੈ ਗਿਆ ਸੀਗਾ ਤੇ ਮਾੜੀ ਜਿਹੀ ਉਹ ਰੁਕ ਗਈ ਸੀ ਗਾਂ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਹੁਣ ਦੁਬਾਰਾ ਠੀਕ ਆ ਜੀ ਗਾਂ ਪੂਰੀ, ਤੇ ਦੁੱਧ ਤਾਂ ਬਾਰਾਂ ਕਿਲੋ ਤੋਂ ਬਾਹਰ ਆ ਜੀ।
ਠੀਕ ਹੈ, ਠੀਕ ਹੈ। ਤੇ ਰੇਟ ਭਰਾ ਦੱਸਣਾ ਇਹਦਾ ਹੀ ਫੋਨ ਤੇ।
ਇਹਦਾ ਫੋਨ ਤੇ ਤਾਂ ਕਰ ਲਾਂਗੇ। ਹਾਂ,
ਲਓ ਭਰਾ, ਤੋਰ ਦੋ ਭਰਾ ਇਹਨੂੰ ਵੀ। ਲਓ ਭਰਾ, ਚੈੱਕ ਸਕਦੇ ਬੱਸੀ ਬਹੁਤ ਸੋਹਣੀ ਮਗਰ ਵੀ ਇਹਦੇ, ਚੈੱਕ ਕਰ ਸਕਦੇ ਹੋ। ਬਾਈ ਕੋਲ ਪੰਜ ਗਾਵਾਂ ਤੇ ਇੱਕ ਸੂਈ ਵੀ ਆ ਤੇ ਨੰਬਰ ਮੁਤਾਬਕ ਬਾਈ ਜੀ ਤੋਂ।
ਹਾਂ, ਚਾਰ ਗੱਭਣਾਂ ਜੀ,
ਠੀਕ ਹੈ ਜੀ। ਲਓ ਜੀ, ਲਿਓ ਭਰਾ, ਮੋੜ ਲਿਆ। ਠੀਕ ਹੈ।
ਵੱਛੀ ਦਾ ਕਰਦੀ ਥੋੜਾ।
ਹਾਂ, ਲਿਆ ਲਿਆ ਬਸ, ਲਿਆ ਭਰਾ ਲਿਆ। ਲਓ ਜੀ, ਤੋਰਾ ਤਾਰਾ ਤੁਸੀਂ ਦੇਖ ਸਕਦੇ ਹੋ। ਬਾਈ ਜੀ ਨਾਲ ਜਰੂਰ ਕਨੈਕਟ ਕਰੋ ਭਰਾ। ਪਿੰਡ ਬੁੱਟਰ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਮੋਗਾ।
ਮੋਗਾ।
ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ ਚ।
ਹਾਂ।
Okay bye.